ਲੈ, ਇੱਕ ਤਾਂ ਨਾ ਰੱਬ ਨੇ ਵੀ ਹੱਦ ਹੀ ਕਰੀ ਪਈ ਆ, ਪਤਾ ਹੀ ਨਹੀਂ ਲੱਗਦਾ ਇਹਦਾ।
ਭਾਬੀ ਜੀ, ਮੈਂ ਜਾਣੀ ਆ ਕਾਲਜ।
ਅੱਛਾ, ਕਾਲਜ ਜਾਨੀ ਆ?
ਹਾਂਜੀ, ਤੇ ਉਹ ਕਹਿੰਦੀ ਸੀ ਮੈਂ, ਤੁਸੀਂ ਵੀਰੇ ਨੂੰ ਫੀਸ ਬਾਰੇ ਕਿਹਾ ਨਹੀਂ ਸੀ? ਪੈਸੇ ਫੜਾਏ ਹੋਣੇ ਤੁਹਾਨੂੰ।
ਓਹੋ ਟੀਨਾ, ਮੈਂ ਤਾਂ ਨਾ ਘਰ ਦੇ ਕੰਮਾਂ ਦੇ ਚੱਕਰ 'ਚ ਆ ਤੇਰੀ ਫੀਸ ਦਾ ਤਾਂ ਤੇਰੇ ਵੀਰੇ ਨੂੰ ਕਹਿਣਾ ਹੀ ਭੁੱਲ ਗਈ। ਚੱਲ ਕੋਈ ਗੱਲ ਨਹੀਂ, ਹੁਣ ਤਾਂ ਤੇਰਾ ਵੀਰਾ ਹੈ ਨਹੀਂ, ਜਦੋਂ ਆ ਗਿਆ ਨਾ ਫਿਰ ਉਹਨੂੰ ਕਹਿ ਦੂੰਗੀ ਮੈਂ।
ਬਸ ਪਲੀਜ਼ ਤੁਸੀਂ ਯਾਦ ਕਰਕੇ ਕਹਿ ਦਿਓ, ਫਿਰ ਕਾਲਜ 'ਚ ਬੋਲਦੇ ਨੇ, ਤੁਹਾਨੂੰ ਪਤਾ ਹੀ ਹੈ। ਜੇ ਟਾਈਮ ਸਿਰ ਫੀਸ ਭਰੀ ਜਾਵੇ ਨਾ ਤਾਂ ਵਧੀਆ ਗੱਲ ਹੈ।
ਉਹ ਤਾਂ ਚੱਲ ਮੈਂ ਤੇਰੀ ਗੱਲ ਮੰਨਦੀ ਆ, ਟਾਈਮ ਨਾਲ ਫੀਸ ਭਰਨੀ ਤਾਂ ਜ਼ਰੂਰੀ ਹੈ, ਪਰ ਮੈਂ ਨਾ ਤੈਨੂੰ ਇੱਕ ਗੱਲ ਕਹਿਣੀ ਆ, ਦੇਖ ਗੁੱਸਾ ਤਾਂ ਕਰੀ ਨਾ, ਆਪਦੀ ਕਰਕੇ ਤੈਨੂੰ ਸਮਝਾਉਣੀ ਆ।
ਹਾਂਜੀ।
ਬਾਹਰ ਨਾ ਮਾਹੌਲ ਬਹੁਤ ਮਾੜਾ, ਤੈਨੂੰ ਪਤਾ ਹੀ ਅੱਜ ਕੱਲ ਦੇ ਮੁੰਡਿਆਂ ਦਾ ਹਨਾ ਕਿਵੇਂ ਦੇ ਨੇ, ਆਹ ਮਿੰਟ ਲਾਉਂਦੇ ਨੇ ਕੁੜੀ ਦੇ ਪਿੱਛੇ ਫਿਰਨ ਨੂੰ। ਬਸ ਤੂੰ ਨਾ ਆਪ ਥੋੜਾ ਜਿਹਾ ਸੰਭਲ ਕੇ ਚੱਲੀ, ਠੀਕ ਹੈ ਨਾ?
ਓਹੋ ਭਾਬੀ ਜੀ, ਫਿਰ ਤੁਹਾਨੂੰ ਆਪਦੀ ਨਣਦ ਦਾ ਵੀ ਪਤਾ ਹੈ ਨਾ ਵੀ ਉਹ ਕਿਸੇ ਤੋਂ ਡਰਦੀ ਨਹੀਂ। ਨਾਲੇ ਕੋਈ ਗੱਲ ਨਹੀਂ, ਮੈਂ ਆਪੇ ਹੀ ਚੱਲ ਜਾਇਆ ਕਰੂੰਗੀ, ਤੁਸੀਂ ਮੇਰੀ ਫਿਕਰ ਨਾ ਕਰਿਆ ਕਰੋ, ਠੀਕ ਹੈ?
ਹੂੰ, ਉਹ ਤਾਂ ਚੱਲ ਮੈਨੂੰ ਪਤਾ, ਪਰ ਆ ਕੁੜੀਆਂ ਕਾੜੀਆਂ ਜੀਆਂ ਦੇ ਵੀ ਨਾ ਜ਼ਿਆਦਾ ਪਿੱਛੇ ਪਿੱਛੇ ਫਿਰਿਆ ਕਰੀ, ਅੱਜ ਕੱਲ ਇਹ ਕੁੜੀਆਂ ਹੀ ਕੁੜੀਆਂ ਨੂੰ ਵਿਗਾੜਦੀਆਂ ਨੇ।
ਮੈਂ ਤਾਂ ਨਹੀਂ ਵਿਗੜਦੀ, ਮੇਰੇ ਤੇ ਤਾਂ ਯਕੀਨ ਹੈਗਾ।
ਜ
ਕਹਿੰਦੇ ਬੰਦਾ ਜੇ ਆਪ ਸਹੀ ਹੋਵੇ ਨਾ, ਚਾਹੇ ਸੌ ਗਲਤ ਕੋਲੇ ਖੜਾ ਹੋਵੇ, ਸਹੀ ਰਹਿੰਦਾ ਹੈ।
ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਪਰ ਮੈਨੂੰ ਪਤਾ ਬਾਹਰ ਕਿਹੋ ਜਿਹਾ ਟਾਈਮ ਹੈ। ਆ ਖਰਬੂਜੇ ਨੂੰ ਦੇਖ ਕੇ ਮਿੰਟ 'ਚ ਖਰਬੂਜਾ ਰੰਗ ਫੜ ਲੈਂਦਾ, ਮਿੰਟ 'ਚ ਕੁੜੀਆਂ ਗਲਤ ਹੋ ਜਾਂਦੀਆਂ ਨੇ। ਨਾਲੇ ਇੱਕ ਗੱਲ ਹੋਰ, ਅੱਜ ਤਾਂ ਚੱਲ ਤੇਰਾ ਵੀਰਾ ਹੈ ਨਹੀਂ ਘਰੇ, ਕੱਲ ਤੋਂ ਨਾ ਤੈਨੂੰ ਮੋਟਰਸਾਈਕਲ ਤੇ ਉਹੀ ਛੱਡ ਕੇ ਆਇਆ ਕਰੂਗਾ।
ਉਹ ਲੋ ਭਾਬੀ, ਤੁਸੀਂ ਵੀਰੇ ਨੂੰ ਕਿਉਂ ਤੰਗ ਕਰਨਾ ਹੈ? ਬੱਸਾਂ ਆਉਂਦੀਆਂ ਨੇ ਨਾ ਕਾਲਜ ਤੱਕ, ਮੈਂ ਚੱਲ ਜੂੰਗੀ, ਕੋਈ ਗੱਲ ਨਹੀਂ। ਵੀਰੇ ਨੂੰ ਨਾ ਤੰਗ ਕਰਿਆ ਕਰੋ, ਵੀਰੇ ਨੂੰ ਹੋਰ ਵੀ ਕੰਮ ਹੁੰਦੇ ਨੇ।
ਘਰ ਦੇ ਕੰਮ ਤਾਂ ਹੁੰਦੇ ਹੀ ਰਹਿੰਦੇ ਨੇ, ਨਾਲੇ ਤੇਥੋਂ ਵੱਧ ਕੇ ਕਿਹੜਾ ਕੰਮ ਜ਼ਰੂਰੀ ਹੋਊਗਾ? ਤੂੰ ਤਾਂ ਹੁਣ ਜ਼ਿੰਮੇਵਾਰੀ ਆ।
ਓਹੋ ਭਾਬੀ ਜੀ, ਮੰਨਿਆ ਮੈਂ ਜ਼ਿੰਮੇਵਾਰੀਆਂ, ਪਰ ਆਪਦੇ ਸਿਰ ਤੇ ਬੋਝ ਨਾ ਬਣਾਓ। ਕਦੇ ਵੀਰੇ ਨੂੰ ਕਹਿ ਕੇ ਤੇ ਕਦੇ ਤੁਸੀਂ ਮੇਰੀਆਂ ਫਿਕਰਾਂ ਲਈ ਜਾਂਦੇ ਹੋ। ਐਨਾ ਨਾ ਸੋਚਿਆ ਕਰੋ। ਕੋਈ ਨਾ, ਮੈਂ ਜ਼ਮਾਨੇ ਦੇ ਹਿਸਾਬ ਨਾਲ ਨਹੀਂ ਚੱਲਦੀ, ਮੈਨੂੰ ਪਤਾ ਜ਼ਮਾਨਾ ਕਿਵੇਂ ਦਾ ਹੋ ਰਿਹਾ। ਬਸ ਤੁਸੀਂ ਮੇਰੇ ਤੇ ਯਕੀਨ ਬਣਾ ਕੇ ਰੱਖੋ।
ਤੇਰੇ ਤੇ ਤਾਂ ਭਾਈ ਯਕੀਨ ਹੈਗਾ, ਹੁਣ ਮੈਨੂੰ ਤਾਂ ਨਾ ਤੇਰੇ ਵੀਰੇ ਦੇ ਸੁਭਾਅ ਤੋਂ ਡਰ ਲੱਗਦਾ, ਜਿੰਨਾ ਟਾਈਮ ਬੋਲਦਾ ਨਹੀਂ ਬੋਲਦਾ ਨਹੀਂ, ਅਰ ਨਾਲੇ ਫਿਰ ਜਦੋਂ ਬੋਲਦਾ ਨਾ ਤੈਨੂੰ ਪਤਾ ਕੰਧਾਂ ਹਿਲਾ ਦਿੰਦਾ ਘਰ ਦੀਆਂ।
ਕੋਈ ਨਹੀਂ ਜੀ, ਤੁਹਾਡਾ ਕਿਹਾ ਸਿਰ ਮੱਥੇ, ਜਿਵੇਂ ਤੁਸੀਂ ਕਹਿੰਦੇ ਹੋ ਮੈਂ ਮੰਨ ਲੈਂਦੀ ਹਾਂ। ਖੁਸ਼? ਬਸ ਇੱਕ ਰਿਕੁਐਸਟ ਹੈ, ਵੀਰੇ ਨੂੰ ਕਹਿ ਦਿਓ ਫੀਸ ਲਈ ਜਲਦੀ।
ਫੀਸ ਵਾਸਤੇ ਤਾਂ ਕਹਿ ਦੂੰਗੀ, ਬਸ ਮੇਰੀ ਗੱਲ ਨਾ ਆ ਪੱਲੇ ਬੰਨ ਲਈ ਮੜਾ ਜਾ।
ਜ਼ਰੂਰ ਜੀ। ਹੋਰ ਕੁਝ ਕਹਿਣਾ ਤੁਸੀਂ?
ਨਾ, ਚੱਲ ਵਗ ਜਾ, ਲੇਟ ਹੁੰਦੀ ਹੋਣੀ ਹੁਣ।
ਹਾਂ, ਹੁਣ ਪਤਾ ਲੱਗ ਗਿਆ ਤੁਹਾਨੂੰ ਵੀ ਮੈਂ ਲੇਟ ਹੋ ਰਹੀ ਹਾਂ। ਇੰਨਾ ਟਾਈਮ ਤੁਸੀਂ ਲੈਕਚਰ ਦਿੱਤਾ ਮੈਨੂੰ। ਕੋਈ ਗੱਲ ਨੀ ਭਾਬੀ, ਮੇਰਾ ਵਾਲਾ ਫਿਕਰ ਨਾ ਕਰਿਆ ਕਰੋ, ਠੀਕ ਹੈ?
ਠੀਕ ਹੈ, ਚੰਗਾ। ਲੈ ਆਖੇ ਮੇਰਾ ਫਿਕਰ ਨਾ ਕਰਿਆ ਕਰੋ, ਇੱਕ ਤਾਂ ਕੱਪੜੇ ਇਹੋ ਜਿਹੇ ਪਾਉਂਦੀ ਆ ਦੱਸ, ਇੱਕ ਬਾਹਰ ਮਾਹੌਲ, ਮੈਨੂੰ ਤਾਂ ਇਹ ਉਹ ਵੀ ਠੀਕ ਜੀ ਨਹੀਂ ਲੱਗਦੀ।
ਰੱਬ ਨੇ ਅੱਡ ਸ਼ਰਮ ਤਾਂ ਰੱਖੀ ਆ, ਦੱਸ ਸਾਰੀਆਂ ਛੱਤਾਂ ਚੋਈ ਜਾਂਦੀਆਂ ਨੇ। ਇਹਨੂੰ ਤਾਂ ਐ ਵੀ ਨਹੀਂ ਵੀ ਦੱਸ ਪਹਿਲਾਂ ਛੱਤ ਤੇ ਤਾਂ ਲਿਆ ਕੇ ਲਿਫਾਫਾ ਪਾ ਦੇਵਾਂ। ਚੱਲ ਅੱਗ ਲੱਗੇ ਪਰਾਂ, ਆ ਤਾਂ ਚੱਲਦਾ ਹੀ ਰਹੂ ਉਰੇ ਸਿਆਪਾ। ਮੈਂ ਤਾਂ ਮੇਰੀ ਮਾਂ ਨਾਲ ਗੱਲ ਕਰਦੀ ਆ ਦਸ ਮਿੰਟ, ਉੱਜੜੀ ਹੋਈ ਆ ਪਰਾਂ ਹੁਣ। ਚੱਕ ਲਾ ਹੁਣ ਮਾਂ ਤੂੰ ਵੀ ਫੋਨ ਆ। ਹੈਲੋ।
ਹਾਂ ਗਗਨ, ਕਿਵੇਂ ਪੁੱਤ?
ਮਾਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿਵੇਂ ਆ, ਠੀਕ ਐ?
ਮੈਂ ਤਾਂ ਠੀਕ ਹਾਂ, ਤੂੰ ਦੱਸ ਕਿਵੇਂ ਐ?
ਮੈਂ ਕਾਹਦੀ ਠੀਕ ਆ ਮਾਂ, ਮੇਰੇ ਤਾਂ ਤੈਨੂੰ ਪਤਾ ਹੀ ਆ ਜਿਹੜੇ ਸਿਆਪੇ ਨੇ।
ਹਾਏ ਵੇ ਰੱਬਾ, ਹੁਣ ਕੀ ਹੋ ਗਿਆ?
ਹੋਣਾ ਕੀ ਐ, ਉਹੀ ਗੱਲਾਂ ਦੱਸ ਹਨਾ। ਇਹ ਤਾਂ ਸੱਚੀ ਮੇਰੀ ਕੋਈ ਗੱਲ ਨਹੀਂ ਸੁਣਦਾ। ਕੁੜੀ ਜੀ ਨਾ ਸਵੇਰੀ ਮੈਂ ਕਹਿੰਦੀ ਆ ਕੱਸ ਕੇ ਪੈਂਟਾਂ ਲੰਘ ਜੂਗੀ, ਨਾ ਕੋਈ ਕੰਮ ਕਰੇ ਨਾ ਧੰਦਾ ਕਰੇ।
ਹੂੰ। ਲੈ ਨਾ ਤੂੰ ਤਾਰੀ ਦੇ ਦਿਮਾਗ 'ਚ ਪਾ ਮਾੜਾ ਮਾੜਾ ਇਹਨੂੰ ਕਿਹਾ ਕਰੇ ਕੰਮ ਧੰਦੇ ਨੂੰ, ਕੱਲ ਨੂੰ ਬਗਾਨੇ ਘਰੇ ਜਾਣਾ ਹੈ।
ਕਿੱਥੇ ਮਾਂ, ਜੇ ਇਹ ਗੱਲ ਸੁਣਨ ਵਾਲਾ ਹੋਵੇ ਫੇਰ ਕੀ ਗੱਲਾਂ ਨੇ। ਇਹ ਤਾਂ ਨਾ ਇੱਕ ਕੰਨ ਪਾਉਂਦਾ ਦੂਜੇ ਕੱਢ ਦਿੰਦਾ ਦੱਸ।
ਫਿਰ ਇਹਦੇ ਪਰ ਫਾਹਾ ਨੀ ਵੱਢਿਆ ਜਾਂਦਾ, ਵਿਆਹ ਕੇ ਪਰਾਂ ਕਰੋ ਤੁਸੀਂ।
ਮਾਂ ਕਿਵੇਂ ਵਿਆਹ ਦੀ ਏ, ਕੋਈ ਰਿਸ਼ਤਾ ਵੀ ਤਾਂ ਹੋਵੇ।
ਲੈ ਹੈ ਕਮਲੀ, ਤੂੰ ਮੇਰੀ ਗੱਲ ਸੁਣ, ਤਾਰੀ ਦੇ ਦਿਮਾਗ 'ਚ ਐ ਪਾ ਗੱਲ ਵੀ ਆਪਾਂ ਕੁੜੀ ਦਾ ਰਿਸ਼ਤਾ ਕਰ ਦਿੰਦੇ ਆ, ਭਾਈ ਜਮਾਨਾ ਹੈ ਮਾੜਾ ਦੇਖ ਹਨਾ।
ਹੂੰ।
ਤੇ ਮੁੰਡਾ ਤਾਂ ਮੇਰੀ ਨਿਗਾਹ 'ਚ ਹੈਗਾ, ਲੈ ਮੈਂ ਕਰਾ ਦਿੰਦੀ ਆ ਰਿਸ਼ਤਾ ਤਾਂ।
ਲੈ ਸੱਚੀ?
ਹੋਰ ਨਾਲੇ ਹਜੇ ਸੋਹਣਾ ਸੁਨੱਖਾ ਮੁੰਡਾ, ਵਧੀਆ ਕੰਮ ਕਰਦਾ ਹੈਗਾ ਤੇ ਕੀ ਕਹਿੰਦੇ ਨੇ ਵਧੀਆ ਆਪਦਾ ਫਰਜ਼ ਲਾਓ ਭਾਈ। ਦਿਨ ਪਰ ਦਿਨ ਜ਼ਮਾਨਾ ਮਾੜਾ ਹੈ, ਕੀ ਤੋਂ ਕੀ ਹੋਈ ਜਾਂਦਾ ਹੈਗਾ, ਫੇਰ ਕੀ ਕਰੋਗੇ ਜੇ ਕੋਈ ਐਸੀ ਵੈਸੀ ਗੱਲ ਹੋ ਗਈ?
ਉਹੀ ਤਾਂ ਮਾਂ ਮੈਂ ਕਹਿਨੀ ਆ, ਆਹ ਤਾਂ ਨਾ ਇਹਦੇ ਤਾਂ ਲੱਛਣ ਜੇ ਵੀ ਮੈਨੂੰ ਠੀਕ ਨਹੀਂ ਲੱਗਦੇ। ਤੂੰ ਐਂ ਦੇਖ ਲਾ, ਇਹਨੂੰ ਕੁੜੀ ਨੂੰ ਘਰ ਦੀ ਕੋਈ ਸੋਚ ਫਿਕਰ ਨਹੀਂ ਹਨਾ, ਔਰ ਸ਼ਾਮ ਨੂੰ ਵੀ ਇੰਨੀ ਲੇਟ ਆਉਂਦੀ ਆ ਘਰੇ, ਪਤਾ ਨਹੀਂ ਕਿੱਥੇ ਜਾਂਦੀ ਆ ਕਿੱਥੇ ਨਹੀਂ।
ਹਾਂ, ਫਿਰ ਤੂੰ ਇਹ ਗੱਲਾਂ ਤਾਰੀ ਨੂੰ ਕਹਿ। ਚੱਲ ਊਂ ਚੱਲ ਇਹ ਤਾਂ ਤੇਰਾ ਗੁੱਸਾ ਮੰਨ ਜੂਗਾ, ਮੇਰੀ ਭੈਣ ਨੂੰ ਐ ਕਹਿੰਦੀ ਐ। ਉਹ ਤੂੰ ਐ ਕਹਿ ਦਿਆ ਕਰ ਵੀ ਪਤਾ ਨੀ ਕਾਹ ਤੋਂ ਵੀ ਆਪਣੀ ਕੁੜੀ ਥੋੜਾ ਜਿਹਾ ਲੇਟ ਹੋ ਜਾਂਦੀ ਹੈ, ਵੀ ਤੂੰ ਟਾਈਮ ਤੇ ਕਹਿ ਦਿਆ ਜਾ ਕਰ ਵੀ ਜ਼ਮਾਨਾ ਮਾੜਾ ਹੈ ਭਾਈ।
ਹਾਂ ਮਾਂ।
ਹੈਂ, ਹਾਂ, ਐ ਜੇ ਕਹੀਂ ਤੇ ਨਾਲੇ ਕਰੀ ਉਹਦੇ ਨਾਲ ਰਿਸ਼ਤੇ ਦੀ ਗੱਲ।
ਹੂੰ।
ਕਹਿੰਦੇ ਸਾਡੀ ਵੀ ਰਿਸ਼ਤੇਦਾਰੀ ਚ ਮੰਮੀ ਜਾਣਦੀ ਹੈ ਚੰਗੀ ਤਰ੍ਹਾਂ, ਵਧੀਆ ਮੁੰਡਾ ਹੈ, ਕਹਿੰਦੇ ਕਹਿੰਦੇ ਪਟੀਨਾ ਦਾ ਵਿਆਹ ਕਰ ਦਿੰਦੇ ਆ।
ਬਸ ਠੀਕ ਆ ਮਾਂ, ਆ ਤਾਂ ਨਾ ਤੈਨੇ ਸਹੁੰ ਲੱਗੇ ਸੱਚੀ ਮੇਰੇ ਤਾਂ ਨਾ ਦਿਮਾਗ ਤੋਂ ਥੋੜਾ ਜਿਹਾ ਬੋਝ ਹਲਕਾ ਹੋ ਗਿਆ।
ਹਾਂ। ਹੋਰ ਭਾਈ ਤੂੰ ਐਂ ਕਹੀ ਉਹਨੂੰ, ਮੇਰੀ ਗੱਲ ਸੁਣ, ਕਹਦੇ ਦੇਖ ਵੀ ਹੁਣ ਮਾਂ ਵੀ ਭਰਜਾਈ ਵੀ ਮੈਂ ਹੀ ਆ ਸਭ ਕੁਛ, ਵੀ ਮੈਨੂੰ ਤਾਂ ਫਿਕਰ ਰਹਿੰਦਾ ਹੀ ਹੈ ਵੀ ਭਾਈ ਆਪਾਂ ਕੁੜੀ ਨੂੰ ਟਿੱਬੀ ਟਪਾਈਏ, ਤੇ ਨਾਲੇ ਫਿਰ ਕੱਲ ਨੂੰ ਲੋਕ ਐ ਕਹਿ ਲੋਕ ਗੱਲਾਂ ਬਣਾਉਣ ਲੱਗ ਜਾਣਗੇ ਵੀ ਮਾਂ ਹੈ ਨੀ ਤੀ ਭਾਈ, ਵੀ ਐਂ ਕਰਤਾ ਐਂ ਕਰਤਾ।
ਹਾਂ। ਉਹੀ ਤਾਂ ਗੱਲ ਹੈ ਮਾਂ। ਚੱਲ ਮੇਰੀ ਗੱਲ ਸੁਣ, ਹੁਣ ਆਉਂਦਾ ਹੀ ਹੋਣਾ ਇਹ ਵੀ, ਮੈਂ ਨਾ ਜਾ ਕੇ ਨੀਚੇ ਦੇਖਦੀ ਆ।
ਹਾਂ ਵੀ। ਹਾਂ।
ਮੈਂ ਤਾਂ ਉੱਪਰ ਆਈ ਸੀ, ਆ ਛੱਤ ਤੇ ਗੇੜਾ ਜਾ ਮਾਰਨਾ, ਮੀਂਹ ਨੇ ਬੁਰਾ ਹਾਲ ਕਰ ਰੱਖਿਆ ਇੱਕ ਤਾਂ।
ਹੋਰ ਮੀਨੇ ਤਾਂ ਨਾਸ ਮਾਰ ਰੱਖਿਆ ਚਾਰ ਚੁਫੇਰੇ।
ਹੋਰ ਮਾਂ ਸਾਰਾ ਘਰ ਚੋਈ ਜਾਂਦਾ ਦੱਸ।
ਹਾਂ। ਹਾਂ, ਚੱਲ ਕੋਈ ਨਾ, ਮੇਰੀ ਗੱਲ ਫਿਕਰ ਨਾ ਕਰ ਤੂੰ, ਉਹਦੇ ਨਾਲ ਕਰਕੇ ਰਿਸ਼ਤੇ ਦੀ ਗੱਲ ਮਾੜੀ ਜਿਹੀ ਛੇੜ ਜੇ ਦੀ, ਤੇ ਰਿਸ਼ਤਾ ਮੈਂ ਕਰਾ ਦੂੰ ਬਥੇਰਾ।
ਬਸ ਠੀਕ ਹੈ ਮਾਂ, ਹੁਣ ਤੂੰ ਨਾ ਮੇਰੀ ਗੱਲ ਸੁਣ ਲਾ, ਮੁੰਡੇ ਵਾਲਿਆਂ ਨਾਲ ਆਪਦਾ ਪਹਿਲੀ ਗੱਲ ਕਰਕੇ ਰੱਖੀ ਸਾਰੀ।
ਹਾਂ।
ਕੋਈ ਨਾ, ਉਹ ਤਾਂ ਮੇਰੇ ਹੱਥ 'ਚ ਨੇ, ਮੈਂ ਅੱਜ ਕਹਿਦਾ ਵੀ ਦੇਖਣ ਆਉਣਗੇ ਤਾਂ ਜਵਾਬ ਨਹੀਂ ਦਿੰਦੇ, ਕਹਿਣਗੇ ਆਜੋ।
ਬਸ ਠੀਕ ਹੈ, ਚੱਲ ਠੀਕ ਹੈ ਮਾਂ, ਹੁਣ ਮੈਂ ਨੀਚੇ ਜਾਂਦੀ ਹਾਂ, ਦੇਖਦੀ ਹਾਂ, ਨਹੀਂ ਪਤਾ ਆਇਆ ਬੈਠਿਆ ਹੋਵੇ।
ਹਾਂ, ਚੰਗਾ ਠੀਕ ਹੈ।
ਚੰਗਾ।
ਲੈ ਆ ਕੁੜੀ ਜੀ ਹੁਣ ਜਾਂਦੀ ਐ, ਚੱਲ ਵੀ।
ਹਾਂਜੀ ਵੀਰੇ।
ਕਿਵੇਂ ਅੱਜ ਲੇਟ ਹੀ ਹੋ ਗਈ?
ਉਹ ਕੁਛ ਨਹੀਂ, ਭਾਬੀ ਨੇ ਰੋਕ ਲਿਆ ਸੀ, ਸਮਝਾਉਣ ਲੱਗ ਗਏ ਮੈਨੂੰ ਵੀ ਧਿਆਨ ਨਾਲ ਜਾਇਆ ਕਰ ਤੂੰ।
ਕਿਉਂ? ਤੂੰ ਐਂ ਦੇਖ ਲੈ, ਤੇਰੀ ਭਾਬੀ ਤੇਰਾ ਕਿੰਨਾ ਕਰਦੀ ਐ, ਨਾਲੇ ਉਹਨੂੰ ਪਤਾ ਹੈ ਵੀ ਰੋਜ਼ ਜਾਂਦੀ ਐ, ਰੋਜ਼ ਸਮਝਾਉਣੀ ਆ, ਰੋਜ਼ ਇੱਕੇ ਗੱਲ ਰਟੀ ਜਾਂਦੀ ਐ, ਉਹਨੂੰ ਪਤਾ ਨਹੀਂ ਕੀ ਮਨ ਚ ਹੋ ਰਿਹਾ ਹਨਾ।
ਉਹੀ ਗੱਲ ਵੀ ਕਰਦੇ ਨੇ ਮੇਰਾ, ਉਹਨਾਂ ਨੂੰ ਫਿਕਰ ਹੋ ਜਾਂਦੀ ਹੈ ਵੀਰੇ, ਕਿਉਂਕਿ ਅੱਜ ਕੱਲ੍ਹ ਟਾਈਮ ਮਾੜਾ ਨਾ, ਉਹਨਾਂ ਨੂੰ ਐ ਹੁੰਦਾ ਕਦੇ ਮੈਂ ਵੀ ਨਾ ਉਹਨਾਂ ਨਾਲ ਰਲ ਜਾ।
ਉਹ ਲਾਡਲੀ ਰੱਖੀ ਹੋਈ ਐ ਤਾਂ ਤੇਰੀ ਫਿਕਰ ਕਰਦੇ ਆ।
ਹਾਂ, ਲਾਡਲੀ ਤੋਂ ਯਾਦ ਆਇਆ, ਮੇਰੀ ਫੀਸ ਬਾਰੇ ਕਿਹਾ ਸੀ ਭਾਬੀ ਨੇ ਤੁਹਾਨੂੰ, ਫੀਸ ਦੇ ਦਿੰਦੇ ਮੇਰੀ।
ਹਾਂ, ਫੀਸ? ਨਾ, ਮੈਨੂੰ ਤਾਂ ਟੀਨਾ ਤੇਰੀ ਭਾਬੀ ਨੇ ਕੁਝ ਦੱਸਿਆ ਨਹੀਂ। ਜੇ ਦੱਸਿਆ ਹੁੰਦਾ ਤੈਨੂੰ ਪਤਾ ਤਾਂ ਹੈਗਾ, ਮੈਂ ਕਦੇ ਪਹਿਲਾਂ ਤੇਰੀ ਫੀਸ ਲੇਟ ਕਰੀ ਐ ਜਿਹੜਾ ਅੱਜ ਕਰੂੰਗਾ?
ਅੱਛਾ, ਭਾਬੀ ਨੇ ਤੁਹਾਨੂੰ ਕਿਹਾ ਹੀ ਨਹੀਂ? ਉਹ ਤਾਂ ਮੈਨੂੰ ਕਹਿ ਰਹੇ ਸੀ, ਮੈਂ ਕਹਿ ਤਾ ਵੀ ਵੀਰੇ ਨੂੰ ਟਾਈਮ।
ਨਾ।
ਚਲੋ ਕੋਈ ਗੱਲ ਨਹੀਂ, ਉਹ ਭੁੱਲ ਗਏ ਹੋਣੇ ਸ਼ਾਇਦ, ਮੈਨੂੰ ਉਹਨਾਂ ਨੇ ਭੁੱਲ ਕੇ ਇਹ ਗੱਲ ਕਹਿ ਤੀ। ਬਾਕੀ ਤੁਸੀਂ ਵੀ ਲੇਟ ਨਾ ਨਾ ਕਰੋ ਫੀਸ, ਜਿੰਨਾ ਜਲਦੀ ਹੋ ਸਕੇ ਵੀਰੇ ਮੇਰੀ ਫੀਸ ਭਰ ਦਿਓ।
ਚੱਲ ਕੋਈ ਨਹੀਂ, ਇੱਕ ਦਿਨ ਨਾਲ ਕਿਧਰੇ ਨਹੀਂ ਕੁਛ ਹੁੰਦਾ। ਤੂੰ ਮੈਨੂੰ ਇਹ ਦੱਸ ਫੀਸ ਭਰਨੀ ਕਿੰਨੀ ਆ?
ਆਹੀ ਪੰਜ ਛੇ ਕੁ ਹਜ਼ਾਰ ਹੀ ਰਹਿੰਦੀ ਹੈ।
ਤੂੰ ਐਂ ਦੱਸ, ਆਪਣੇ ਪਿਛਲੇ ਮਹੀਨੇ ਉਦੋਂ ਗੱਲ ਤਾਂ ਕਰੀ ਤੀ ਉਹਨਾਂ ਨਾਲ, ਉਦੋਂ ਕਹਿੰਦੇ ਸੀ ਵੀ ਇਕੱਠੇ ਭਰ ਦਿਓ ਚਾਹੇ ਸਾਲ ਬਾਅਦ, ਹੁਣ ਉਹ ਛੇਤੀ ਮੰਗਣ ਵੀ ਲੱਗ ਗਏ।
ਕਦੇ ਕਿਸ਼ਤਾਂ 'ਚ ਕਹਿ ਦਿੰਦੇ ਨੇ, ਕਦੇ ਇਕੱਠੀ ਕਹਿ ਦਿੰਦੇ ਨੇ। ਹੁਣ ਤੁਸੀਂ ਦੇਖ ਲਓ ਕਿਵੇਂ ਭਰਨੀ ਹੈ।
ਇਹ ਤੇਰੇ ਕਾਲਜ ਵਾਲਿਆਂ ਦਾ ਵੀ ਪਤਾ ਨਹੀਂ ਲੱਗਦਾ। ਕੋਈ ਨਹੀਂ, ਚਲੋ ਉਹਨਾਂ ਨਾਲ ਮੈਂ ਗੱਲ ਕਰ ਲੂੰਗਾ। ਅਸਲ ਮੈਂ ਤੈਨੂੰ ਤੜਕੇ ਮੈਂ ਪੈਸੇ ਲਿਆ ਦੂੰਗਾ। ਕੇਰਾਂ ਆਹ ਵਾਲੀ ਤਾਂ ਭਰ, ਤੂੰ ਕੇਰਾਂ ਭਰ ਦੇ, ਬਾਅਦ ਚੋਂ ਬਾਅਦ ਚੋਂ ਦੇਖਾਂਗੇ ਜਿਵੇਂ ਵੀ ਹੋਊਗੀ ਆਪਣੀ ਸੈਟਿੰਗ ਉਹਨਾਂ ਨਾਲ। ਨਾਲੇ ਤੂੰ ਮੇਰੀ ਗੱਲ ਸੁਣ, ਹੁਣ ਜਾਏਂਗੀ ਹੁਣ ਐਵੇਂ ਕੱਲੀ?
ਚਲੋ ਕੋਈ ਨਹੀਂ। ਰੋਜ਼ ਹੀ ਇਕੱਲੀ ਜਾਂਦੀ ਹਾਂ, ਆ ਇੱਥੇ ਮੋੜ ਤੇ ਮੇਰੀ ਫਰੈਂਡ ਨੇ ਮਿਲ ਜਾਣਾ ਅਸੀਂ ਫਿਰ।
ਉਹ ਤਾਂ ਬਾਗੀਆਂ ਹੋਣਗੀਆਂ ਕਦੋਂ ਦੀਆਂ, ਤੂੰ ਲੇਟ ਐ, ਉਹ ਲੇਟ ਨਹੀਂ ਹੈਗੀਆਂ ਅਗਲੀਆਂ।
ਕੋਈ ਨਹੀਂ, ਮੈਂ ਚੱਲ ਜੂੰਗੀ, ਬੱਸ ਆ ਜੂਗੀ, ਮੈਨੂੰ ਇਕੱਲੀ ਨੂੰ ਕੀ ਹੁੰਦਾ ਵੀਰੇ।
ਬਹਿ ਜਾ, ਉਹੀ ਨਾ ਮਾਰੀ ਚੱਲਿਆ ਕਰ। ਉੱਥੇ ਜਾ ਕੇ ਫੇਰ ਮੈਨੂੰ ਫੋਨ ਖੜਕਾਏਂਗੀ ਵੀ ਹਾਂ ਉਹ ਤਾਂ ਲੰਘ ਗਈਆਂ, ਆ ਜਾ ਬਾਈ। ਇਦੋਂ ਪਹਿਲਾਂ ਫਿਰ ਮੈਂ ਹੀ ਛੱਡਿਆ ਆਉਣਾ।
ਮੈਨੂੰ ਪਤਾ ਹੈ, ਤੁਸੀਂ ਵੈਸੇ ਵੀ ਛੱਡ ਕੇ ਜਾਣਾ ਸੀ ਮੈਨੂੰ। ਉਹ ਭਾਬੀ ਦੀ ਗੱਲ ਸਹੀ ਹੋਈ, ਕਹਿੰਦੀ ਵੀਰੇ ਨੂੰ ਲੈ ਜਾਇਆ ਕਰ। ਮੈਨੂੰ ਐ ਹੁੰਦਾ ਕਾਹਨੂੰ ਤੁਹਾਨੂੰ ਤੰਗ ਕਰਨਾ।
ਉਹ ਚੱਲ ਕੋਈ ਨਹੀਂ, ਬਹਿ ਜਾ।
ਚਲੋ।
ਆ ਉੱਤੋਂ ਇੰਨੀ ਹਵਾ ਚੱਲਦੀ ਐ, ਗੇਟ ਦੇਖ ਲੈ ਕਿਵੇਂ ਖੁੱਲਾ ਛੱਡਿਆ ਵੀ ਵੱਜ ਵੱਜ ਇੱਕ ਦੂਜੇ 'ਚ ਹੱਡ ਟੁੱਟਣਗੇ। ਤੂੰ ਲਾ ਦੇ ਇਹਨਾਂ ਨੂੰ। ਗਗਨ, ਉਹ ਗਗਨ,
ਹਾਂਜੀ।
ਆ ਪਾਣੀ ਦਾ ਗਲਾਸ ਲਿਆ, ਨਾਲੇ ਮੰਜਾ ਤਾਂ ਅੰਦਰ ਕਰ ਲੈਂਦੀ, ਆ ਮੌਸਮ ਖਰਾਬ ਹੋ ਰਿਹਾ, ਭਿੱਜੂਗਾ ਉਰੇ।
ਮੈਂ ਲਿਆ।
ਆ ਗਏ ਹੁਣ?
ਆ ਗਿਆ ਬਸ।
ਤੁਹਾਨੂੰ ਕੋਈ ਘਰ ਦੀ ਸੋਚ ਨਹੀਂ, ਕੋਈ ਕਾਸੇ ਦੀ ਨਹੀਂ, ਆਪਦੀ ਰੋਟੀ ਦੀ, ਚਾਹ ਦੀ। ਦੇਖ ਲਓ ਟਾਈਮ ਦੇਖ ਲਓ ਕਿਹੜਾ ਹੋ ਰਿਹਾ।
ਫਿਰ ਮੈਂ ਕਰਾਂ ਕੀ ਦੱਸ, ਗਿਆ ਤਾਂ ਖੇਤ ਆਪਦੇ ਕੰਮ ਤੇ ਆ, ਹੁਣ ਟਾਈਮ ਨਾਲ ਮੁੜ ਵੀ ਆਇਆ ਤੀ ਭਾਈ। ਆ ਰਾਹ 'ਚ ਜਾਂਦੇ ਆ ਕੁੜੀ ਜੀ ਮਿਲ ਗਈ ਆਪਣੇ ਵਾਲੀ, ਤੁਰੀ ਜਾਂਦੀ ਸੀ ਨਾ। ਇੰਨਾ ਲੇਟ ਕਿਵੇਂ ਹੋ ਗਈ ਅੱਜ ਉਹ?
ਮੈਨੂੰ ਕੀ ਪਤਾ, ਅੰਦਰ ਹੀ ਪੈਰ ਜੇ ਮਾਰਦੀ ਫਿਰਦੀ ਸੀ। ਹਾਂ ਸੱਚ, ਆ ਨਾ ਕੁੜੀ ਤੋਂ ਮੇਰੇ ਗੱਲ ਯਾਦ ਆ ਗਈ।
ਹੂੰ।
ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਇਹਦਾ ਕਿਤੇ ਦੇਖ ਲਓ ਹੁਣ, ਕੀ ਇੰਨਾ ਪੜ੍ਹਾ ਕੇ ਆਪਾਂ ਨੇ ਅਫਸਰ ਲਾਉਣੀ ਆ, ਇਹ ਕਰਨੇ ਤਾਂ ਜੀ ਉਹੀ ਘਰ ਦੇ ਕੰਮ ਹੀ ਹੁੰਦੇ ਨੇ।
ਉਹ ਤਾਂ ਤੇਰੀ ਮੈਂ ਗੱਲ ਸਮਝਦਾ ਵੀ ਚੱਲ ਘਰ ਦੇ ਕੰਮ ਕਰਨੇ ਹੁੰਦੇ ਨੇ, ਪਰ ਜ਼ਰੂਰੀ ਨਹੀਂ ਬੰਦਾ ਘਰ ਦੇ ਕੰਮ ਕਰਨ ਵਾਸਤੇ ਹੀ ਬਣਿਆ। ਜੇ ਪੜ੍ਹ ਲਿਖ ਕੇ ਕੋਈ ਨੌਕਰੀ ਸਿਰ ਹੋ ਜੇ ਤਾਂ ਆਪਦਾ ਚਾਰ ਰੁਪਈਏ ਕਮਾਉਂਦੀ ਹੋ ਜੂਗੀ। ਹੈਂ, ਆਪ ਇਹਦੇ ਸਹੁਰੇ ਤੂੰ ਐਂ ਲਾ ਲੈ ਤਾਂ ਪੈਰ ਧੋ ਧੋ ਕੇ ਪੀਣਗੇ ਵੀ ਹਾਂ ਚੱਲ ਪੈਸਾ ਕਮਾਉਣ ਵਾਲੀ ਨੂੰਹ ਆ ਗਈ ਸਾਡੇ। ਫੇਰ ਕੋਈ ਮਾੜਾ ਉਹਦੇ ਵਾਸਤੇ?
ਮਾੜਾ ਤਾਂ ਨਹੀਂ ਹੈਗਾ, ਮੈਂ ਕਦੋਂ ਕਹਿੰਦੀ ਆ ਵੀ ਪੜ੍ਹਾਈ ਮਾੜੀ ਆ। ਮੈਨੂੰ ਤਾਂ ਨਾ ਮਾਹੌਲ ਦੇਖ ਕੇ ਡਰ ਲੱਗਦਾ ਆ। ਦੇਖ ਲਓ ਤੁਸੀਂ ਬਾਹਰ ਹੁਣ ਆਪਾਂ ਦੇਖਦੇ ਹੀ ਆ ਮੁੰਡੇ ਕੁੜੀਆਂ ਕਾਲਜ 'ਚ ਕੀ ਕੁਛ ਕਰਦੇ ਨੇ।
ਓਏ ਆਪਣੇ ਵਾਲੀ ਕੁੜੀ ਇਹੋ ਜਿਹੀ ਨਹੀਂ ਹੈਗੀ। ਹੁਣ ਸਾਰਾ ਦਿਨ ਤਾਂ ਆਪਣੇ ਲਵੇ ਰਹਿੰਦੀ ਹੈ, ਅੱਖਾਂ ਸਾਹਮਣੇ ਰਹਿੰਦੀ ਹੈ, ਆਪਾਂ ਨੂੰ ਪਤਾ ਹੀ ਨਹੀਂ ਹੈਗਾ ਉਹਦੇ ਬਾਰੇ।
ਤੁਸੀਂ ਕਿਉਂ ਨਹੀਂ ਮੇਰੀ ਗੱਲ ਸਮਝਦੇ? ਮੈਂ
ਨਾਲੇ ਤੂੰ ਮੇਰੀ ਗੱਲ ਸਮਝ, ਤੂੰ ਜਦੋਂ ਜਾਂਦੀ ਹੈ ਰੋਜ਼ ਨੂੰ ਘੇਰ ਕੇ ਖੜ ਜਾਂਦੀ ਹੈ, ਰੋਜ਼ ਸਮਝਾਉਣ ਲੱਗ ਜਾਂਦੀ ਹੈ। ਜੇ ਆਪਾਂ ਜਵਾਕ ਨੂੰ ਵਾਰ-ਵਾਰ ਇੱਕੋ ਗੱਲ ਕਹੀ ਚੱਲੀਏ, ਦਿਮਾਗ ਉਹਦਾ ਉੱਥੇ ਹੀ ਖੜ ਜਾਂਦਾ ਹੁੰਦਾ। ਊਂ ਭਾਵੇਂ ਦੀ ਇਹੋ ਜਿਹਾ ਕੁਛ ਨਾ ਕਰੇ, ਪਰ ਤੇਰੇ ਟੋਕਾ ਟਕਾਈ 'ਚ ਜ਼ਰੂਰ ਕਰੂ।
ਤੁਸੀਂ ਤਾਂ ਮੈਨੂੰ ਲੱਗ ਜਾਂਦੇ ਹੋ ਕਹਿਣ, ਮੈਂ ਕਿਹੜਾ ਕੁਛ ਮਾੜਾ ਕਹਿਨੀ ਆ, ਮੈਂ ਵੀ ਭਲਾਈ ਦੀ ਗੱਲ ਹੀ ਕਰਦੀ ਆ।
ਉਹ ਕਰਦੀ ਤਾਂ ਭਲਾਈ ਦੀ ਗੱਲ ਹੈ, ਪਰ ਵਾਰ-ਵਾਰ ਨਹੀਂ ਰੱਟ ਲਾਈ ਦੀ ਹੁੰਦੀ ਗਗਨ। ਤੂੰ ਵੀ ਸਿਆਣੀ ਬਿਆਣੀ ਆ, ਸਮਝਿਆ ਕਰ। ਹੁਣ ਉਹਦੀ ਜ਼ਿੰਦਗੀ ਹੈ, ਪੜ੍ਹਨਾ ਚਾਹੁੰਦੀ ਹੈ, ਉਹਨੂੰ ਪੜ੍ਹ ਲੈਣ ਦੇ ਮਾੜਾ ਮੋਟਾ। ਹੁਣ ਜਿੰਨਾ ਕੁ ਟਾਈਮ ਉਹਦਾ ਆਪਦਾ ਮਨ ਹੈ, ਉੱਥੇ ਆਪਾਂ ਰੋਕੀ ਚੱਲੋ। ਬਾਅਦ 'ਚ ਉਹਦਾ ਆਪਦਾ ਮਨ ਅੱਕ ਜੂ ਪੜ੍ਹਾਈ ਤੋਂ, ਫਿਰ ਇਦੋਂ ਬਾਅਦ ਤਾਂ ਜਦੋਂ ਕਬੀਲਦਾਰੀ 'ਚ ਪੈ ਗਿਆ ਜਵਾਕ, ਮੁੜ ਕੇ ਕਿਹਨੇ ਪੁੱਛਣਾ ਹੁੰਦਾ।
ਮੈਂ ਤਾਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਨਾਲੇ।
ਹੂੰ, ਹੁਣ ਕਿਹੜੀ ਨਵੀਂ ਗੱਲ ਕਰੇਂਗੀ?
ਪਹਿਲਾਂ ਸੁਣ ਤਾਂ ਲਓ। ਮੇਰੀ ਨਾ ਮੰਮੀ ਦਾ ਫੋਨ ਆਇਆ ਸੀਗਾ, ਵਧੀਆ ਰਿਸ਼ਤਾ ਆ ਰਿਹਾ, ਮੈਨੂੰ ਉਹਨਾਂ ਨੇ ਦੱਸ ਪਾਈ ਆ, ਮੁੰਡਾ ਵਧੀਆ, ਘਰ-ਬਾਰ ਪੂਰਾ ਵਧੀਆ। ਮੈਂ ਤਾਂ ਐਂ ਕਹਿੰਦੀ ਆ ਟਾਈਮ ਹੈ ਹੁਣ, ਦੇਖ ਲਓ।
ਪਤਾ ਨਹੀਂ ਤਾਂ ਤੈਨੂੰ ਕੁਛ ਹੋ ਰਿਹਾ, ਪਤਾ ਨਹੀਂ ਤੇਰੀ ਮਾਂ ਨੂੰ ਕੁਛ ਹੋ ਰਿਹਾ। ਤੁਸੀਂ ਤਾਂ ਮੇਰੀ ਭੈਣ ਦੇ ਮਗਰ ਪੈ ਗਈ। ਮੈਨੂੰ ਵੀ ਮਾਂ ਫੋਨ ਕਰੀ ਜਾਂਦੀ ਹੁੰਦੀ ਹੈ, ਪੁੱਤ ਆਏ ਆ ਰਿਸ਼ਤਾ, ਪੁੱਤ ਆਏ ਆ। ਜਦੋਂ ਮੈਂ ਇੱਕ ਵਾਰ ਕਹਿ ਹੀ ਦਿੱਤਾ ਵੀ ਮੈਂ ਹਜੇ ਦੋ ਤਿੰਨ ਸਾਲ ਹੋਰ ਕਰਨਾ ਨਹੀਂ, ਇਹਦੀ ਪੜ੍ਹਾਈ ਪੂਰੀ ਹੋ ਜਾਣ ਦੇ, ਇਦੋਂ ਬਾਅਦ ਮੈਂ ਆਪ ਹੀ ਦੇਖ ਲੂੰਗਾ। ਜਿਹੜਾ ਜਵਾਕ ਚੰਗਾ ਉਹਨੂੰ ਰਿਸ਼ਤਿਆਂ ਦਾ ਘਾਟਾ ਨਹੀਂ ਹੈਗਾ, ਚਾਹੇ ਤੇਤੀ ਦੀ ਕਰਕੇ ਵਿਆਹ ਦੀ ਇਹਨੂੰ।
ਤੁਸੀਂ ਤਾਂ ਨਾ ਕਦੇ ਮੇਰੀ ਕੋਈ ਗੱਲ ਮੰਨਣੀ ਓ ਨਹੀਂ ਹੁੰਦੀ। ਮੈਂ ਤਾਂ ਜੇ ਭਲੇ ਦੀ ਗੱਲ ਕਹਿੰਦੀ ਆ ਤਾਂ ਵੀ ਮਾੜੀ ਓ ਵੱਜਦੀ ਆ। ਭਲਾ ਮੇਰੀ ਮਾਂ ਕਿਹੜਾ ਹੁਣ ਥੋੜਾ ਮਾੜਾ ਸੋਚਦੀ ਆ? ਨਾਲੇ ਇਹਨੂੰ ਕਿੰਨਾ ਕੁ ਕਿੰਨੇ ਕੁ ਸਾਲ ਹੋਰ ਘਰੇ ਬਿਠਾ ਲਓਗੇ?
ਮੈਂ ਮਾੜਾ ਨਹੀਂ ਕਹਿੰਦਾ। ਕੋਈ ਨਹੀਂ, ਤੇਰੇ ਸਿਰ ਤੇ ਬੋਝ ਹੈ ਕਿਸੇ ਗੱਲ ਦਾ?
ਮੇਰੇ ਸਿਰ ਤੇ ਆ, ਮੈਂ ਕਮਾਉਣ ਵਾਲਾ, ਮੈਂ ਇਹਦੀ ਪੜ੍ਹਾਈ ਤੇ ਲਾਉਣ ਵਾਲਾ, ਆਪ ਹੀ ਸਾਂਭ ਲੂੰ ਸਾਰਾ ਕੁਝ। ਤੈਨੂੰ ਕਦੇ ਕਿਸੇ ਚੀਜ਼ ਦੀ ਦਿੱਕਤ ਆਈ ਹੈ ਜਾਂ ਤੈਨੂੰ ਕਿਸੇ ਚੀਜ਼ ਤੋਂ ਰਹਿਣਾ ਪੈ ਗਿਆ ਹੋਵੇ ਵੀ ਹਾਂ ਠੀਕ ਆ ਭਾਈ ਤੇਰੀ ਭੈਣ ਖਰਚਾ ਕਰਾਈ ਜਾਂਦੀ ਹੈ, ਮੈਨੂੰ ਤਾਂ ਆਹ ਚੀਜ਼ ਨਹੀਂ ਮਿਲਦੀ, ਫਿਰ ਤਾਂ ਤੂੰ ਕਹਿ। ਨਾਲੇ ਜੇ ਜਵਾਕ ਨੂੰ ਆਪਾਂ ਛੋਟੀ ਉਮਰੇ ਵਿਆਹ ਦੀਏ, ਲੋਕ ਸਮਾਂ ਗੱਲਾਂ ਕਰਦੇ ਨੇ, ਅਗਲਾ ਕਹਿੰਦਾ ਪਤਾ ਨਹੀਂ ਕੀ ਕਾਣ ਮੀਣ ਤੀ ਜਿਹੜਾ ਇੰਨੀ ਛੇਤੀ ਵਿਆਹ ਤੀ।
ਆਪਣੇ ਕੀ ਵਿਆਹ ਨਹੀਂ ਹੋਏ ਹੁਣ?
ਉਹ ਫਿਰ ਆਪਾਂ ਉਮਰ ਦੇ ਹਿਸਾਬ ਨਾਲ ਹੀ ਹੋਇਆ।
ਆਪਣੇ 'ਚ ਕਿਹੜੀ?
ਚੱਲ ਮੇਰੀ ਤਾਂ ਨਹੀਂ ਤੀ ਮਾਂ ਸਿਰ ਤੇ, ਤਾਂ ਕਰਤਾ ਤੀ।
ਚੱਲ ਠੀਕ ਹੈ, ਤੁਹਾਡੇ ਨਾਲ ਤਾਂ ਨਾ ਕੋਈ ਗੱਲ ਕਰੀ ਨਾ ਕਰੀ ਇੱਕ ਬਰਾਬਰ ਹੀ ਆ, ਕਿਉਂਕਿ ਤੁਹਾਡੇ ਤਾਂ ਜੂੰ ਸਰਕਦੀ ਨਹੀਂ ਹੈਗੀ।
ਚੱਲ ਚੰਗਾ ਬਾਬਾ ਗੁਰੂ, ਰੋਜ਼ ਨਾ ਇਹੋ ਜਿਹੀਆਂ ਗੱਲਾਂ ਕਰਿਆ ਕਰ।
ਆ ਫੜਾਓ ਗਲਾਸ।
ਜਿੱਦੇ ਟਾਈਮ ਆ ਗਿਆ ਨਾ, ਪਰਮਾਤਮਾ ਨੇ ਕੋਈ ਦਿਨ ਲਿਆਂਦਾ, ਆਪ ਹੀ ਸਾਰਾ ਕੁਝ ਬਣ ਜੂਗਾ।
ਪਤਾ ਨਹੀਂ ਉਰੇ ਤਾਂ ਕਦੋਂ ਲੈ ਕੇ ਆਊਗਾ ਪ੍ਰਮਾਤਮਾ ਉਹਦੇ ਨਾਲ।
ਪਤਾ ਨਹੀਂ ਕੀ ਹੋ ਰਿਹਾ ਇਹਨਾਂ ਨੂੰ, ਇੰਨੀ ਮਾੜੀ ਕਾਹਤੋਂ ਲੱਗਦੀ ਆ? ਸਾਰਾ ਦਿਨ ਇਹੀ ਗੱਲ ਇਹੀ ਗੱਲ ਵੀ ਹਾਂ ਬਸ ਉਹਦਾ ਵਿਆਹ ਕਰ ਦੋ, ਵਿਆਹ ਕਰ ਦੋ। ਵੀ ਜਵਾਕੜੀ ਫਿਰਦੀ ਆ, ਉਹਦੇ ਨਾਲ ਆਪਣਾ ਵੀ ਜੀ ਲੱਗਿਆ ਹੋਇਆ, ਕਿੱਡਾ ਕੁ ਟੱਬਰ ਆ, ਤਿੰਨ ਤਾਂ ਜੀ ਆ ਘਰ 'ਚ। ਆ ਮੰਜਾ ਜਾਂ ਮੈਂ ਇੱਧਰ ਕਰਦਾ, ਨਾਲ ਜੇ ਕੋਈ ਚੱਕਣ ਵਾਲਾ ਸਮਾਨ ਚੱਕ ਦੇ, ਮੀਂਹ ਆਊਗਾ।
ਕਿਵੇਂ ਗੁਰਵਿੰਦਰ?
ਮੈਂ ਵਧੀਆ ਟੀਨਾ, ਤੂੰ ਦੱਸ ਕਿਵੇਂ ਆ?
ਵਧੀਆ।
ਅੱਜ ਤੂੰ ਲੇਟ ਹੋ ਗਈ।
ਬਸ ਮੇਰੀ ਭਰਜਾਈ ਦੇ ਸੁਭਾਅ ਦਾ ਪਤਾ ਤਾਂ ਹੈਗਾ, ਰੋਜ਼ ਦੱਸਦੀ ਆ, ਜਦੋਂ ਘਰੋਂ ਨਿਕਲਣ ਲੱਗਦੀ ਆ, ਤੂੰ ਉੱਧਰ ਨਾ ਜਾਈਂ, ਤੂੰ ਉਹਦੇ ਨਾਲ ਨਾ ਜਾਈਂ, ਤੂੰ ਉਹਦੇ ਨਾਲ ਨਾ ਬੈਠੀ, ਉਹਦੇ ਨਾਲ ਨਾ ਗੱਲ ਕਰੀ, ਬਸ ਲੈਕਚਰ ਦੇਣ ਲੱਗ ਜਾਂਦੇ ਨੇ।
ਓ ਯਾਰ, ਵੱਡਿਆਂ ਦਾ ਸੁਭਾਅ ਹੀ ਹੁੰਦਾ ਐਵੇਂ ਸਮਝਾਉਣ ਦਾ। ਤੈਨੂੰ ਹੀ ਲੱਗਦਾ ਵੀ ਉਹ ਗਲਤ ਹੈ। ਕੱਲ ਨੂੰ ਜਦੋਂ ਆਪਣਾ ਵਿਆਹ ਹੋ ਗਿਆ ਨਾ, ਤੂੰ ਵੀ ਅੱਗੇ ਜਦੋਂ ਹਨਾ ਭੈਣ ਜਾਇਆ ਕਰੂ, ਐਵੇਂ ਰੋਕਿਆ ਟੋਕਿਆ ਕਰੇਂਗੀ।
ਮੈਨੂੰ ਪਤਾ ਹੈ ਵੀ ਉਹ ਗਲਤ ਨਹੀਂ ਹੈਗੇ, ਮੇਰੇ ਲਈ ਵਧੀਆ ਸੋਚਦੇ ਨੇ।
ਹਾਂ।
ਬਸ ਉਸ ਤੋਂ ਬਾਅਦ ਵੀਰਾ ਮਿਲ ਗਿਆ ਮੈਨੂੰ, ਉਹ ਕਹਿੰਦੇ ਮੈਂ ਛੱਡਿਆ ਨਾ, ਤਾਂ ਕਰਕੇ ਲੇਟ ਹੋ ਗਈ।
ਅੱਛਾ।
ਬਾਕੀ ਮੈਨੂੰ ਪਤਾ ਹੈ ਗਲਤ ਤਾਂ ਆਪਾਂ ਵੀ ਨਹੀਂ ਹੈਗੇ, ਬਸ ਉਹਨਾਂ ਨੂੰ ਸਮਝਾਉਣਾ ਔਖਾ ਹੋ ਜਾਊਗਾ।
ਹਾਂ, ਉਹ ਸਮਝ ਜਾਣਗੇ, ਐਡੀ ਕਿੱਡੀ ਕੁ ਗੱਲ ਹੈ ਯਾਰ, ਉਹ ਕਿਹੜਾ ਨਿਆਣੇ ਨੇ। ਅੱਜ ਕੱਲ੍ਹ ਦਾ ਟਾਈਮ ਹੀ ਇਹੋ ਜਿਹਾ, ਆਪੇ ਸਮਝਾ ਦੂੰਗਾ ਮੈਂ ਮੈਂ ਗੱਲ ਕਰ ਲੂੰ ਜੇ ਤੇਥੋਂ ਨਹੀਂ ਹੁੰਦੀ।
ਅੱਜ ਕੱਲ੍ਹ ਦੇ ਟਾਈਮ ਤੋਂ ਹੀ ਡਰਦੇ ਨੇ, ਕਿਉਂਕਿ ਟਾਈਮ ਬਹੁਤ ਮਾੜਾ ਹੈ। ਪਰ ਮੈਨੂੰ ਪਤਾ ਵੀ ਆਪਾਂ ਮਾੜਿਆਂ 'ਚ ਨਹੀਂ ਹੈਗੇ, ਪਰ ਫਿਰ ਵੀ ਸੋਚ ਕਿਤੇ ਨਾ ਕਿਤੇ ਗਲਤ ਜਾਂਦੀ ਹੈ ਵੀ ਸਾਡੀ ਕੁੜੀ ਕਿਸੇ ਨਾਲ ਬਾਹਰ ਗੱਲ ਕਰਦੀ ਹੈ।
ਹੂੰ।
ਨਾਲੇ ਉਹਨਾਂ ਨੂੰ ਇਹ ਤਾਂ ਪਤਾ ਨਹੀਂ ਵੀ ਆਪਾਂ ਵਿਆਹ ਵੀ ਕਰਵਾਉਣਾ ਹੈ।
ਇਹ ਤਾਂ ਗੱਲ ਹੈਗੀ ਹੈ ਤੇਰੀ। ਇਹ ਤਾਂ ਗੱਲ ਹੈਗੀ ਹੈ ਤੇਰੀ, ਪਰ ਆਪਾਂ ਜ਼ਿਆਦਾ ਟਾਈਮ ਹੀ ਨਹੀਂ ਪਾਉਂਦੇ, ਆਪਾਂ ਵਿਆਹ ਛੇਤੀ ਉਹ ਕਰਾ ਲੈਣਾ। ਤੂੰ ਦੱਸ ਤੇਰੀ ਕੀ ਸਲਾਹ ਹੈ?
ਵਿਆਹ ਛੇਤੀ ਕਰਵਾ ਲੈਣਾ, ਇਹ ਗੱਲਾਂ 'ਚ ਹੀ ਹੁੰਦਾ। ਘਰਦਿਆਂ ਨੂੰ ਮਨਾਉਣਾ ਪਤਾ ਕਿੰਨਾ ਔਖਾ ਹੈ। ਮੈਨੂੰ ਪਤਾ ਹੈ, ਮੇਰੇ ਭਾਈ ਤੇ ਭਰਜਾਈ ਨਾ ਮੇਰਾ ਬਹੁਤ ਕਰਦੇ ਨੇ, ਪਰ ਇਸ ਗੱਲ ਲਈ ਸ਼ਾਇਦ ਔਖੀ ਮੰਨਣਗੇ ਉਹ, ਕਿਉਂਕਿ ਮੇਰੇ ਭਾਬੀ ਦਾ ਸੁਭਾਅ ਥੋੜ੍ਹਾ ਅੜਬ ਜਿਹਾ। ਵੀਰੇ ਦਾ ਤਾਂ ਮੈਨੂੰ ਪਤਾ ਹੈ, ਉਹ ਤਾਂ ਮੈਨੂੰ ਚੰਗੀ ਤਰ੍ਹਾਂ ਸਮਝਦੇ ਨੇ ਵੀ ਮੇਰੀ ਭੈਣ ਨੇ ਕੁਛ ਗਲਤ ਨਹੀਂ ਕਰਨਾ। ਨਾਲੇ ਆਪਦੀ ਖੁਸ਼ੀ ਲਈ ਚੁਣਿਆ ਹਮਸਫਰ ਗਲਤ ਥੋੜ੍ਹੀ ਹੁੰਦਾ।
ਇਹ ਤਾਂ ਗੱਲ ਹੈਗੀ ਆ। ਕੋਈ ਗੱਲ ਨਹੀਂ, ਤੂੰ ਪਹਿਲੀ ਕਿਉਂ ਟੈਨਸ਼ਨ ਲਈ ਆ? ਹਜੇ ਤੂੰ ਆਪਦੀ ਪੜ੍ਹਾਈ ਪੂਰੀ ਕਰ, ਠੀਕ ਹੈ? ਜਦੋਂ ਵਾਰੀ ਆਊਗੀ ਫਿਰ ਮਨਾ ਲਾਂਗੇ। ਜੇ ਭਾਈ ਜ਼ਿਆਦੇ ਕਾਹਲ ਹੈ ਵਿਆਹ ਦੀ ਤਾਂ ਪਹਿਲਾਂ ਗੱਲ ਕਰ ਲੈਂਦੇ ਆ।
ਨਾ, ਮੈਨੂੰ ਕੋਈ ਕਾਹਲ ਨਹੀਂ ਵਿਆਹ ਦੀ। ਹੁਣ ਮੈਨੂੰ ਐ ਆਪਣੀ ਪੜ੍ਹਾਈ ਪੂਰੀ ਹੋ ਜੇ ਪਹਿਲਾਂ, ਕਿਉਂਕਿ ਮੇਰੇ ਘਰ ਵੀ ਹਲੇ ਕਿਸੇ ਨੂੰ ਕਾਹਲ ਨਹੀਂ ਹੈਗੀ ਮੇਰੇ ਵਿਆਹ ਦੀ। ਮੇ
ਸਾਡੇ ਘਰ ਦੇ ਕਰਦੇ ਨੇ ਨਾ ਕਾਹਲ।
ਹੋਰ ਕਹਿੰਦੇ ਵਿਆਹ ਦੀ ਮੁੰਡੇ ਨੂੰ ਛੇਤੀ।
ਕੋਈ ਨਹੀਂ, ਫਿਰ ਹੁਣ ਤੁਸੀਂ ਰੋਕ ਕੇ ਰੱਖੋ, ਮੈਂ ਤਾਂ ਰੋਕ ਰੱਖਿਆ।
ਰੋਕੇ ਹੋਏ ਨੇ ਮੇਰੇ ਤਾਂ।
ਚਲੋ ਹੁਣ ਆਪਾਂ ਚੱਲੀਏ ਫਿਰ, ਹੁਣ ਆਪਾਂ ਨਹੀਂ ਲੇਟ ਹੁੰਦੇ।
ਹਾਂ ਚੱਲ ਕੋਈ ਗੱਲ ਨਹੀਂ, ਮੈਂ ਛੱਡ ਦਿੰਦਾ ਤੈਨੂੰ, ਨਾਲੇ ਹੁਣ ਤੈਨੂੰ ਮੈਂ ਹੀ ਛੱਡਿਆ ਕਰੂੰਗਾ, ਕਿਤੇ ਤੂੰ ਕਹਿ ਦੇ ਮੇਰਾ ਭਾਈ ਛੱਡ ਜਾਇਆ ਕਰੂਗਾ।
ਓਹੋ, ਉਹ ਤਾਂ ਵੀਰੇ ਨੇ ਨਾ ਕਹਿੰਦਾ ਤੂੰ ਲੇਟ ਹੋ ਰਹੀ ਆ, ਤਾਂ ਕਰਕੇ ਛੱਡ ਗਈ।
ਮੈਂ ਤੂੰ ਲੇਟ ਲੂਟ ਦਾ ਕਦੇ ਕੋਈ ਚੱਕਰ ਨਹੀਂ ਹੈਗਾ ਵੀਰੇ, ਮੈਂ ਆਪੇ ਵਗ ਜਾਊਂਗਾ, ਛੱਡਣ ਤੈਨੂੰ ਮੈਂ ਹੀ ਜਾਇਆ ਕਰੂੰਗਾ ਰੋਜ਼, ਠੀਕ ਆ?
ਚੱਲੀਏ ਫਿਰ ਆਪਾਂ ਹੁਣ?
ਬਸ ਚੱਲ, ਕੁਛ ਖਾਣਾ ਪੀਣਾ?
ਨਹੀਂ ਨਹੀਂ, ਕੁਛ ਨਹੀਂ ਖਾਣਾ, ਚਲੋ।
ਉਹ ਕੁਛ ਨਹੀਂ ਹੁੰਦਾ, ਗੋਲ ਗੱਪੇ ਖਵਾ ਲਿਆ ਤੈਨੂੰ, ਆ ਜਾ।
ਸਾਰਾ ਦਿਨ ਮੇਰੇ ਤਾਂ ਨਾ ਇਹੀ ਨਹੀਂ ਸਿਆਪੇ ਮੁੱਕਦੇ। ਹਾਂ, ਸਾਰਾ ਰਸੋਈ ਦਾ ਹੁਣ ਧੰਦ ਪਿੱਟ ਕੇ ਹਟੀਆਂ, ਹੁਣ ਉਹ ਆ ਜੂਗੀ ਮਹਾਰਾਣੀ ਵਿਹਲੀ ਬਹਿ ਕੇ ਖਾਣ ਨੂੰ। ਆਈਂ ਧਰ ਦਿੰਦੇ ਨੇ ਸਮਾਨ ਜਿੱਥੇ ਜੀ ਕਰਦਾ, ਦੱਸ।
ਭਾਬੀ, ਬਣਾ ਲਈ ਰੋਟੀ?
ਹਾਂ ਟੀਨਾ, ਰੋਟੀ ਤਾਂ ਬਣੀ ਪਈ ਆ, ਖਾ ਲਈ।
ਕੀ ਗੱਲ ਭਾਬੀ, ਐਵੇਂ ਰੁੱਖਾ ਰੁੱਖਾ ਜਿਹਾ ਬੋਲ ਰਹੇ ਹੋ?
ਰੁੱਖਾ ਨਾ ਬੋਲਾਂ ਭਾਈ, ਹੋਰ ਕੀ ਕਰਾਂ? ਆ ਤੇਰੇ ਵੀਰੇ ਨੂੰ ਦੇਖ ਲਾ, ਮਾੜੀ ਜੀ ਉਹਦੇ ਨਾਲ ਗੱਲ ਕੀ ਕਰ ਲਾਂ, ਖਾਣ ਨੂੰ ਪੈਂਦਾ ਮੈਨੂੰ ਤਾਂ ਦੱਸ।
ਲੈ, ਲੜਾਈ ਤੁਹਾਡੇ ਦੋਹਾਂ ਜੀਆਂ ਦੀ, ਬੋਲੀ ਤੁਸੀਂ ਮੈਨੂੰ ਜਾਂਦੇ ਹੋ। ਨਾਲੇ ਮੈਂ ਤਾਂ ਤੁਹਾਡਾ ਐਡਾ ਇੰਨਾ ਕਰਦੀ ਆ, ਤੁਸੀਂ ਮੈਨੂੰ ਕਦੇ ਤਾਂ ਪਿਆਰ ਨਾਲ ਬੋਲ ਪਿਆ ਕਰੋ।
ਮੈਨੂੰ ਸਾਰਾ ਦਿਖਦਾ ਵੀ ਕੌਣ ਮੇਰਾ ਕਿੰਨਾ ਕੁ ਕਰਦਾ, ਜਿੰਨਾ ਕੁ ਉਹ ਕਰਦਾ ਓਨਾ ਕੁ ਤੂੰ ਕਰਦੀ ਆ, ਠੀਕ ਹੈ ਨਾ? ਮੈਂ ਕਿਹੜਾ ਕੋਈ ਮਾੜੀ ਗੱਲ ਕਹਿਣੀ ਆ, ਤੁਹਾਡੇ ਭਲੇ ਦੀ ਗੱਲ ਹੀ ਕਰਦੀ ਆ। ਪਤਾ ਨਹੀਂ ਮੈਂ ਕਿਉਂ ਮਾੜੀ ਲੱਗਦੀ ਆ ਤੁਹਾਨੂੰ।
ਉਹ ਭਾਬੀ, ਗੱਲ ਕੀ ਹੋ ਗਈ? ਕਿਉਂ ਐ- ਦੁਬਾਰਾ ਲੈ। ਭਾਬੀ, ਗੱਲ ਕੀ ਹੋ ਗਈ? ਇਹੋ ਜਿਹਾ ਕੀ ਕਹਿਤਾ ਵੀਰੇ ਨੇ? ਨਾਲੇ ਤੁਸੀਂ ਕੀ ਕਹਿਤਾ ਵੀਰੇ ਨੂੰ ਇਹੋ ਜਿਹਾ?
ਮੈਂ ਤਾਂ ਭਾਈ ਤੈਨੂੰ ਐਂ ਕਹਿਨੀ ਆ, ਇੰਨਾ ਪੜ੍ਹ ਲਿਖ ਕੇ ਵੀ ਕੀ ਆ, ਥੋੜਾ ਆਪਦੀ ਜ਼ਿੰਦਗੀ ਦਾ ਅੱਗੇ ਬਾਰੇ ਵੀ ਸੋਚ।
ਲੈ ਭਾਬੀ, ਅੱਗੇ ਬਾਰੇ ਮੈਂ ਸੋਚੀ ਤਾਂ ਜਾਨੀ ਆ, ਹੁਣ ਪੜ੍ਹ ਲਿਖ ਕੇ ਕੁਝ ਬਣੂਗਾ? ਬਿਨਾਂ ਪੜ੍ਹਾਈ ਤੋਂ ਕੀ ਹੈ? ਹੁਣ ਤਾਂ ਹੀ ਅੱਗੇ ਜਾ ਕੇ ਜੌਬ ਮਿਲੂਗੀ। ਬਾਕੀ ਤੁਸੀਂ ਕਿਹੜੀ ਗੱਲਾਂ ਕਰੀ ਜਾਂਦੇ ਹੋ, ਉਹ ਤੁਸੀਂ ਦੱਸ ਦਿਓ।
ਅੱਜ ਕੱਲ੍ਹ ਨਹੀਂ ਹੈਗਾ ਵੀ ਜਿੰਨਾ ਮਰਜ਼ੀ ਪੜ੍ਹ ਲਓ ਆ ਨੌਕਰੀ ਮਿਲੂਗੀ ਉਹ ਮਿਲੂਗੀ। ਮੈਂ ਕਿਹੜਾ ਹੁਣ ਘੱਟ ਪੜ੍ਹੀ ਹੋਈ ਆਂ, ਮੈਨੂੰ ਕਿਹੜੀਆਂ ਨੌਕਰੀਆਂ ਮਿਲ ਗਈਆਂ? ਹਾਂ, ਉਰੇ ਰੋਟੀਆਂ ਦਾ ਹੀ ਕੰਮ ਕਰਦੀ ਆ। ਤਾਂ ਤੈਨੂੰ ਕਹਿਨੀ ਆ, ਮੈਂ ਤਾਂ ਨਾ ਤੇਰੇ ਵੀਰੇ ਨੂੰ ਐ ਕਿਹਾ ਸੀ, ਵਧੀਆ ਰਿਸ਼ਤਾ ਆਉਂਦਾ ਇੱਕ, ਮੇਰੀ ਮਾਂ ਵਧੀਆ ਰਿਸ਼ਤਾ ਕਰਵਾ ਰਹੀ ਆ, ਮੁੰਡਾ ਪੂਰਾ ਵਧੀਆ, ਘਰ-ਬਾਰ ਪੂਰਾ ਵਧੀਆ।
ਭਾਬੀ, ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਤੁਸੀਂ? ਐਨੀ ਛੇਤੀ ਮੈਨੂੰ ਰਿਸ਼ਤੇ ਨੂੰ ਕੀ ਹੋਇਆ? ਨਾਲੇ ਮੇਰੀ ਉਮਰ ਵੀ ਕਿੰਨੀ ਕੁ ਹੈ, ਹੁਣ ਮੈਨੂੰ ਪੜ੍ਹ ਲੈਣ ਦਿਓ, ਪੜ੍ਹ ਕੇ ਕੋਈ ਨੌਕਰੀ ਮਿਲ ਜੂਗੀ। ਹਾਂ, ਜ਼ਰੂਰੀ ਨਹੀਂ ਹੁੰਦਾ ਵੀ ਸਭ ਨੂੰ ਨੌਕਰੀ ਨਾ ਮਿਲੇ, ਦੋ ਤਿੰਨ ਸਾਲ ਦਾ ਟਰਾਈ ਕਰ ਸਕਦੇ ਹਾਂ ਆਪਾਂ।
ਮੈਨੂੰ ਤੇਰੀ ਸਮਝ ਨਹੀਂ ਆਉਂਦੀ, ਤੂੰ ਕੀ ਸਾਬਤ ਕਰਨਾ ਚਾਹੁੰਦੀ ਆ? ਆਪਦੇ ਭਾਈ ਕਣੀ ਤਾਂ ਦੇਖ ਲਾ, ਘਰ ਤਾਂ ਉਹਦਾ ਖੰਗਲ ਹੋਣ ਲੱਗ ਰਿਹਾ, ਜਿਹੜੀਆਂ ਇੰਨੀਆਂ ਇੰਨੀਆਂ ਫੀਸਾਂ ਜਾਂਦੀਆਂ ਨੇ। ਦੱਸ ਕਿੱਥੇ ਭਾਈ ਤੂੰ ਆਪਦਾ ਵਿਆਹ ਕਰਾ ਕੇ ਆਪਦੇ ਘਰ-ਬਾਰ ਦੀ ਹੋ।
ਕੋਈ ਨਹੀਂ ਭਾਬੀ, ਆ ਜਿਹੜੀਆਂ ਫੀਸਾਂ ਵੀਰੇ ਨੇ ਭਰੀਆਂ ਨੇ ਨਾ, ਜਦੋਂ ਮੇਰੀ ਨੌਕਰੀ ਲੱਗ ਗਈ, ਉਹ ਸੈਲਰੀ 'ਚ ਮੈਂ ਸਾਰੀਆਂ ਵਾਪਸ ਕਰ ਦੂੰਗੀ ਤੁਹਾਨੂੰ। ਉਹ ਗੱਲ ਦਾ ਤਾਨਾ ਤਾਨਾ ਮਾਰੋ ਤੁਸੀਂ।
ਕੋਈ ਨੌਕਰੀ ਨਹੀਂ ਮਿਲਦੀ, ਤੂੰ ਵੀ ਇੱਥੇ ਆ, ਮੈਂ ਵੀ ਇੱਥੇ ਆ। ਔਰ ਮੇਰੀ ਇੱਕ ਗੱਲ ਸੁਣ ਲੈ ਹੁਣ ਕੰਨ ਖੋਲ ਕੇ, ਜੇ ਮੈਂ ਤੇਰੇ ਵੀਰੇ ਨੂੰ ਮਨਾ ਵੀ ਲਿਆ ਨਾ ਵਿਆਹ ਵਾਸਤੇ, ਰਿਸ਼ਤੇ ਵਾਸਤੇ, ਇਹ ਨਾ ਹੋਵੇ ਕਿਤੇ ਤੂੰ ਜਵਾਬ ਦੇ ਦੇਵੇਂ। ਚੁੱਪ ਕਰਕੇ ਨਾ ਹਾਮੀ ਭਰਦੀ, ਸਾਥੋਂ ਨਹੀਂ ਇੰਨਾ ਘਰ ਲਟਾਇਆ ਜਾਂਦਾ ਹੋਰ।
ਕਰੇਂਗੀ ਪੜ੍ਹਾਈਆਂ ਤੂੰ।
ਪਰ
ਲੈ ਵੱਡੀ ਆਈ ਆ ਇਹ ਪੜ੍ਹਾਈਆਂ ਕਰਨ ਵਾਲੀ, ਇਹ ਲੱਗੂ ਜੱਜ ਪੜ੍ਹ ਕੇ ਦੱਸ। ਆ ਉਰੇ ਸਾਡੇ ਵਰਗੇ ਵੀ ਤਾਂ ਪੜ੍ਹ ਕੇ ਤੁਹਾਡੇ ਹੀ ਲੰਗਰ ਥੱਪਦੇ ਨੇ।
ਭਾਬੀ ਪਤਾ ਨਹੀਂ ਕਿਵੇਂ ਦੀ ਗੱਲਾਂ ਕਰੀ ਜਾਂਦੇ ਨੇ। ਇੱਕ ਵਾਰੀ ਗੁਰਵਿੰਦਰ ਨਾਲ ਗੱਲ ਕਰ ਲੈਂਦੀ ਹਾਂ ਮੈਂ। ਹਾਂ ਗੁਰਵਿੰਦਰ, ਕਿਵੇਂ ਹੋ? ਮੈਂ ਵੀ ਵਧੀਆ। ਉਹ ਕੁਛ ਨਹੀਂ, ਵੈਸੇ ਹੀ ਲਗਾ ਲਿਆ ਮੈਂ ਫੋਨ, ਗੱਲ ਕਰਨੀ ਸੀ ਕੋਈ। ਗੱਲ ਤਾਂ ਇਹੀ ਹੋਈ ਹੈ ਕਿ ਜਦੋਂ ਮੈਂ ਘਰ ਆਈ ਹਾਂ ਨਾ, ਭਾਬੀ ਆਉਂਦੇ ਹੀ ਮੈਨੂੰ ਕਹਿਣ ਲੱਗ ਗਏ ਵੀ ਤੇਰਾ ਰਿਸ਼ਤਾ ਕਰਨਾ, ਵੀ ਪੜ੍ਹਨ ਨੂੰ ਕੁਛ ਨਹੀਂ ਹੋਇਆ, ਤੇਰੇ ਵੀਰੇ ਨੇ ਬਹੁਤ ਫੀਸਾਂ ਭਰਤੀਆਂ, ਪਤਾ ਨਹੀਂ ਕੀ ਕੁਛ ਬੋਲੀ ਜਾ ਰਹੇ ਨੇ। ਮੈਨੂੰ ਤਾਂ ਇਸੇ ਗੱਲ ਦੀ ਸਮਝ ਨਹੀਂ ਲੱਗਦੀ ਵੀ ਇਹਨਾਂ ਨੂੰ ਅਚਾਨਕ ਹੋ ਕੀ ਗਿਆ। ਓਹੋ, ਰੁੱਖੇ ਤਾਂ ਮੈਨੂੰ ਸ਼ੁਰੂ ਤੋਂ ਹੀ ਪਤਾ ਨਹੀਂ ਕਿਉਂ ਭਾਬੀ ਇੱਦਾਂ ਹੀ ਬੋਲਦੇ ਨੇ, ਪਰ ਇੰਨੀ ਜਲਦੀ ਵਿਆਹ ਦੀ, ਮੈਨੂੰ ਤਾਂ ਐਂ ਲੱਗਦਾ ਕਿਤੇ ਇਹਨਾਂ ਨੂੰ ਆਪਣੀ ਗੱਲ ਪਤਾ ਤਾਂ ਨਹੀਂ ਚੱਲ ਗਈ ਕੋਈ। ਹੁਣ ਮੈਂ ਕੀ ਕਰ ਸਕਦੀ ਹਾਂ ਇਹਦੇ 'ਚ? ਨਹੀਂ, ਮੈਨੂੰ ਨਾ ਵੀਰੇ ਤੋਂ ਸੱਚੀ ਡਰ ਲੱਗਦਾ ਵੀ ਐਵੇਂ ਮੈਂ ਕੀ ਗੱਲ ਕਰੂੰਗੀ ਵੀਰੇ ਨਾਲ। ਮੈਨੂੰ ਪਤਾ ਵੀ ਆਪਾਂ ਵਿਆਹ ਕਰਵਾਉਣਾ, ਪਰ ਵੀਰੇ ਨੇ ਮੰਨਣਾ? ਚਲੋ ਕੋਈ ਨਹੀਂ, ਦੇਖਦੇ ਹਾਂ ਕੀ ਬਣਦਾ। ਹਾਲੇ ਤਾਂ ਮੇਰੀ ਵੀਰੇ ਨਾਲ ਕੋਈ ਗੱਲ ਨਹੀਂ ਹੋਈ ਹੈਗੀ। ਹਾਲੇ ਭਾਬੀ ਨੇ ਹੀ ਕਿਹਾ ਮੈਨੂੰ ਵੀ ਮੇਰੀ ਤੇਰੇ ਵੀਰੇ ਨਾਲ ਗੱਲ ਹੋਊਗੀ, ਜਦੋਂ ਰਿਸ਼ਤੇ ਨੂੰ ਕਹਿਣਗੇ ਤੂੰ ਹਾਂ ਕਰਦੀ। ਪਰ ਮੈਂ ਕਿਵੇਂ ਹਾਂ ਕਰਦਾ? ਠੀਕ ਹੈ, ਚਲੋ ਫਿਰ ਮੈਂ ਫੋਨ ਕਰਕੇ ਦੱਸੂੰਗੀ ਵੀ ਕੀ ਮਾਹੌਲ ਆ ਘਰ ਦਾ। ਕੋਈ ਗੱਲ ਨਹੀਂ। ਇਹਨੇ ਤਾਂ ਕਹਿਤਾ ਫਿਕਰ ਨਾ ਕਰ, ਸਭ ਠੀਕ ਹੋ ਜੂ, ਪਰ ਮੈਂ ਕਿਵੇਂ ਮੰਨ ਲਾਂ? ਅੱਜ ਜਿੰਨੀ ਕਾਹਲੀ ਨਾਲ ਭਾਬੀ ਚੱਲ ਰਹੇ ਨੇ, ਮੈਨੂੰ ਤਾਂ ਨਹੀਂ ਲੱਗਦਾ ਘਰ 'ਚ ਕਿਸੇ ਨੂੰ ਮੰਨਣ ਦੇਣਗੇ ਮੇਰੀ ਗੱਲ। ਦੇਖਦੇ ਹਾਂ।
ਟੀਨਾ।
ਹਾਂ- ਹਾਂਜੀ ਭਾਬੀ।
ਤੂੰ ਕਿੱਧਰ?
ਮੈਂ ਕਾਲਜ ਜਾ ਰਹੀ ਸੀ।
ਕਾਲਜ?
ਹਾਂਜੀ।
ਅੱਜ ਤਾਂ ਸੰਡੇ ਆ।
ਓਹੋ ਭਾਬੀ, ਅੱਜ ਫੰਕਸ਼ਨ ਹੈ, ਫੰਕਸ਼ਨ ਤੇ ਚੱਲੀ ਸੀ ਮੈਂ।
ਅੱਛਾ, ਫੰਕਸ਼ਨ ਹੈ ਅੱਜ। ਨਾ ਪਹਿਲਾਂ ਤਾਂ ਤੂੰ ਦੱਸਿਆ ਨਹੀਂ, ਅੱਗੇ ਤਾਂ ਤੇਰੇ ਜਦੋਂ ਫੰਕਸ਼ਨ ਹੁੰਦਾ ਸੀਗਾ ਤੂੰ ਪੰਦਰਾਂ ਦਿਨ ਪਹਿਲਾਂ ਗਾਹ ਪਾਉਣ ਲੱਗ ਜਾਂਦੀ ਸੀਗੀ।
ਓਹੋ ਭਾਬੀ, ਪਤਾ ਕੀ ਹੈ, ਪਹਿਲਾਂ ਮੇਰਾ ਨਾ ਇਰਾਦਾ ਨਹੀਂ ਸੀ ਵੀ ਮੈਂ ਜਾਣਾ ਨਹੀਂ ਹੈਗਾ ਫੰਕਸ਼ਨ ਤੇ, ਮੇਰਾ ਮਨ ਨਹੀਂ ਕਰਦਾ ਸੀ। ਫਿਰ ਅਚਾਨਕ ਮੇਰੀ ਫਰੈਂਡ ਦਾ ਫੋਨ ਆ ਗਿਆ, ਸਾਰਿਕਾ ਦਾ, ਉਹ ਕਹਿੰਦੀ ਚੱਲ ਆਪਾਂ ਚੱਲਾਂਗੇ, ਤਾਂ ਕਰਕੇ।
ਜੇ ਫੰਕਸ਼ਨ ਹੈ ਤਾਂ ਕਿਤਾਬਾਂ ਕਿਉਂ ਚੱਕੀਆਂ ਨੇ? ਕੱਪੜੇ ਐਨੇ ਸਿੰਪਲ ਘਰ ਵਾਲੇ ਕਿਉਂ ਪਾਏ ਨੇ?
ਤੁਹਾਨੂੰ ਪਤਾ ਤਾਂ ਹੈ ਭਾਬੀ, ਮੈਂ ਸਿੰਪਲ ਹੀ ਰਹਿੰਦੀ ਹਾਂ, ਚਾਹੇ ਕੋਈ ਵਿਆਹ ਸ਼ਾਦੀ ਹੋਵੇ ਜਾਂ ਕੋਈ ਕੋਈ ਫੰਕਸ਼ਨ ਹੋਵੇ। ਬਾਕੀ ਆ ਤਾਂ ਵੈਸੇ ਹੀ ਚੱਕ ਲਈ ਸੀ, ਮੈਂ ਕਿਹਾ ਨੋਟਸ ਤਿਆਰ ਕਰ ਲਿਆਉਂਗੀ ਮੇਰੀ ਫਰੈਂਡ ਕੋਲੋਂ।
ਦੇਖ ਟੀਨਾ, ਮੈਂ ਨਾ ਤੈਨੂੰ ਚੰਗੀ ਤਰ੍ਹਾਂ ਜਾਣਦੀ ਆ, ਜਦੋਂ ਕੋਈ ਫੰਕਸ਼ਨ ਹੁੰਦਾ ਤੂੰ ਐ ਤਾਂ ਜਾਂਦੀ ਨਹੀਂ, ਤੂੰ ਤਾਂ ਨਾ ਵੀਹ ਦਿਨ ਪਹਿਲਾਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੰਨੀ ਆ। ਪਰ ਮੈਨੂੰ ਲੱਗਦਾ ਨਹੀਂ ਅੱਜ ਤੂੰ ਕਿਸੇ ਫੰਕਸ਼ਨ 'ਚ ਜਾ ਰਹੀ ਆ। ਨਾਲੇ ਆਹ ਮੌਸਮ ਦੇਖ ਕਿੰਨਾ ਜ਼ਿਆਦਾ ਮੀਂਹ ਪੈਣ ਲੱਗ ਰਿਹਾ।
ਭਾਬੀ, ਮੈਂ ਤੁਹਾਨੂੰ ਉਹੀ ਤਾਂ ਗੱਲ ਕਹਿ ਰਹੀ ਹਾਂ ਵੀ ਮੇਰਾ ਨਾ ਇਰਾਦਾ ਨਹੀਂ ਸੀ ਫੰਕਸ਼ਨ ਤੇ ਜਾਣ ਦਾ, ਉਹ ਵੀ ਮੈਂ ਸਿਰਫ ਸਾਰਿਕਾ ਦੇ ਕਹਿਣ ਤੇ ਜਾ ਰਹੀ ਹਾਂ। ਜਿਵੇਂ ਹੈਗੀ ਸੀ ਉਵੇਂ ਚੱਲੀ ਹਾਂ।
ਤੂੰ ਐਂ ਕਰ, ਮੇਰੀ ਗੱਲ ਸੁਣ, ਚੱਲ ਅੰਦਰ, ਕਿਤੇ ਜਾਣ ਦੀ ਲੋੜ ਨਹੀਂ।
ਉਹ ਨਹੀਂ ਭਾਬੀ, ਦੇਖੀ ਜਾਣ ਦੋ, ਉਹ ਵਿਚਾਰੀ ਮੋੜ ਤੇ ਖੜੀ ਮੈਨੂੰ ਉਡੀਕਦੀ ਹੋਊਗੀ। ਨਾਲੇ ਉਹੀ ਗੱਲ, ਮੈਂ ਮੀਂਹ 'ਚ ਦੇਖੋ ਜੇ ਨਵੇਂ ਕੱਪੜੇ ਪਾ ਕੇ ਜਾਂਦੀ ਐਵੇਂ ਖਰਾਬ ਹੋ ਜਾਣੇ ਸੀ।
ਚੱਲ ਫਿਰ ਮੇਰੀ ਗੱਲ ਸੁਣ, ਦੇਖ ਜੇ ਤੇਰਾ ਜਾਣਾ ਇੰਨਾ ਹੀ ਜ਼ਰੂਰੀ ਹੈ ਨਾ, ਮੈਂ ਤੇਰੇ ਵੀਰੇ ਨੂੰ ਕਹਿਣੀ ਆ, ਉਹ ਛੱਡ ਕੇ ਆਊਗਾ, ਮੋਟਰਸਾਈਕਲ ਤਾਂ ਉਹਦਾ ਆ ਖੜਿਆ।
ਓਹੋ ਭਾਬੀ, ਉਹ ਸਕੂਟੀ ਤੇ ਜਾਊਗੀ, ਮੈਂ ਤਾਂ ਨਾ ਸਕੂਟੀ ਤੇ ਜਾਣਾ। ਉਹ ਤਾਂ ਮੈਨੂੰ ਉਡੀਕੀ ਜਾਂਦੀ ਹੈ ਕਦੋਂ ਦੀ, ਫੋਨ ਕਰੀ ਜਾਂਦੇ ਮੈਨੂੰ। ਹੁਣ ਤੁਸੀਂ ਨਾ ਮੈਨੂੰ ਇੱਥੇ ਰੋਕ ਕੇ ਪਲੀਜ਼ ਲੇਟ ਨਾ ਕਰੋ, ਮੈਨੂੰ ਜਾਣ ਦਿਓ। ਹਾਂ, ਜੇ ਉਹ ਨਾ ਸਕੂਟੀ ਲੈ ਕੇ ਆਉਂਦੀ, ਮੈਂ ਪੱਕਾ ਵੀਰੇ ਨੂੰ ਆਪੇ ਹੀ ਕਹਿ ਦਿੰਦੀ। ਹੁਣ ਮੈਨੂੰ ਜਾਣ।
ਦੇਖ ਮੇਰੀ ਗੱਲ ਦਾ ਗੁੱਸਾ ਨਾ ਕਰਿਆ ਕਰ, ਤੇਰਾ ਹੱਕ ਨਹੀਂ ਬਣਦਾ ਸੀ ਪਹਿਲਾਂ ਦੱਸਣ ਦਾ? ਤੂੰ ਮੈਨੂੰ ਰਾਤ ਦੱਸ ਸਕਦੀ ਸੀ, ਸਵੇਰੇ ਦੱਸ ਸਕਦੀ ਸੀ, ਮੈਂ ਕੂੜਾ ਸਿੱਟ ਕੇ ਆ ਰਹੀ ਆ। ਤੂੰ ਚੁੱਪ ਚਪੀਤੀ ਜਾ ਰਹੀ ਆ ਨਾ।
ਉਹ
ਜੇ ਤੇਰਾ ਵੀਰੇ ਨੇ ਤਾਂ ਆ ਕੇ ਮੈਨੂੰ ਪੁੱਛਣਾ ਸੀ ਵੀ ਕੁੜੀ ਕਿੱਥੇ ਆ, ਉਹ ਆ ਕੇ ਫੇਰ ਮੇਰੇ ਤੇ ਚੜ ਜਾਂਦਾ, ਹੁਣ ਤਾਂ ਬੋਲਣ ਲੱਗਿਆ ਵੀ ਨਹੀਂ ਦੇਖਦਾ ਫਿਰ।
ਚੰਗਾ ਸੌਰੀ, ਮਾਫ ਕਰ ਦਿਓ, ਮੈਂ ਤੁਹਾਨੂੰ ਦੱਸਿਆ ਨਹੀਂ। ਮੈਂ ਤਾਂ ਤੁਹਾਨੂੰ ਸਾਰੇ ਕਿਤੇ ਲੱਭ ਲਿਆ ਸੀ ਘਰ 'ਚ, ਜਦੋਂ ਮੈਨੂੰ ਮਿਲੇ ਨਹੀਂ, ਮੈਂ ਕਿਹਾ ਮੈਂ ਲੇਟ ਹੋ ਜਾਊਂਗੀ, ਕੋਈ ਨਹੀਂ ਮੈਂ ਫੋਨ ਕਰਕੇ ਦੱਸ ਦੂੰਗੀ, ਤਾਂ ਹੀ ਕਾਹਲੀ ਕਾਹਲੀ 'ਚ ਚੱਲੀ ਸੀ। ਹੁਣ ਮਾਫ ਕਰ ਦਿਓ, ਜਾਣ ਦਿਓ।
ਚੱਲ ਭਾਈ ਵਗ ਜਾ ਜਿੱਧਰ ਜਾਣਾ, ਮੀਂਹ ਤਾਂ ਦੇਖ ਲੈ ਕਿੰਨਾ ਪੈ ਰਿਹਾ, ਕਿਹੜੇ ਤੁਸੀਂ ਉੱਥੇ ਫੰਕਸ਼ਨ ਕਰੋਗੇ ਆ ਦੱਸ।
ਇੱਕ ਤਾਂ ਨਾ ਤੁਸੀਂ ਕਦੇ ਮੀਂਹ ਪੈ ਰਿਹਾ, ਕਦੇ ਕਿਸੇ ਗੱਲ ਦਾ ਫਿਕਰ, ਕਦੇ ਕਿਸੇ, ਇੰਨਾ ਨਾ ਕਰਿਆ ਕਰੋ। ਆਹ ਮੀਂਹ ਕਿਹੜਾ ਖੋਰ ਦੂਗਾ ਸਾਨੂੰ? ਸਾਨੂੰ ਤਾਂ ਨਾ ਚਾਅ ਹੀ ਇੰਨਾ ਹੁੰਦਾ ਫੰਕਸ਼ਨ ਦਾ, ਸਾਨੂੰ ਮੀਂਹ ਨਹੀਂ ਰੋਕ ਸਕਦੇ। ਫਿਰ ਹੁਣ ਜਾਵਾਂ ਮੈਂ?
ਚੱਲ ਵਗ ਜਾ, ਹਟਣਾ ਤਾਂ ਤੈਨੇ ਹੈ ਨਹੀਂ। ਲੈ ਜਾ ਰਹੀ ਆ ਇਹ ਫੰਕਸ਼ਨ ਤੇ, ਮੈਨੂੰ ਨਾ ਇਹਦੇ ਲੱਛਣ ਜੇ ਠੀਕ ਨਹੀਂ ਲੱਗਦੇ। ਫੰਕਸ਼ਨ ਤੇ ਜਾਣ ਵਾਲੀ ਤਾਂ ਇਹ ਹੈ ਨਹੀਂ ਇਸ ਤਰ੍ਹਾਂ ਜਿਸ ਤਰ੍ਹਾਂ ਜਾ ਰਹੀ ਆ। ਜੇ ਇਹਨੂੰ ਕੁਛ ਕਹਿਣੀ ਆ, ਇਹਦੇ ਊਂ ਨਹੀਂ ਬੁੱਝ ਦੇ ਦਿਮਾਗ 'ਚ ਕੁਛ ਪੈਂਦਾ, ਮੈਨੂੰ ਭੱਜ ਕੇ ਪੈਂਦਾ, ਨਾ ਮੈਂ ਕੁਛ ਮੂਹਰੇ ਬੋਲ ਸਕਾਂ। ਕੋਈ ਨਾ, ਲੱਗ ਜੂ ਪਤਾ ਆਪੇ ਜਦੋਂ ਚੜਾਇਆ ਕੋਈ ਚੰਦ ਨੇ।